ਹਾਂ ਵੀ ਮੁੰਡਿਓ, ਕੀ ਹਾਲ ਚਾਲ ਬਈ? ਨਵੇਂ ਬਲੌਗ 'ਚ ਸਭ ਦਾ ਸਵਾਗਤ ਆ। ਤੇ ਮੀਂਹ ਪੈ ਕੇ ਹਟਿਆ, ਕਰੋ ਮੌਸਮ ਚੈੱਕ। ਤੇ ਆਪਾਂ ਨੇ ਜਾਣਾ ਸੀ ਸ਼ੂਟ ਤੇ, ਕੱਲ੍ਹ ਨੂੰ ਗਾਣਾ ਸ਼ੂਟ ਆ। ਤੇ ਤੁਹਾਨੂੰ ਪਹਿਲਾਂ ਮਸਟੈਂਗ ਚੈੱਕ ਕਰਾ ਦਾਂ। ਤੇ ਮਸਟੈਂਗ ਤੇ ਲੱਗਾ ਹਜੇ ਵੱਡਾ ਮਿਊਜ਼ਿਕ ਸਿਸਟਮ, ਤੇ ਆਪਾਂ ਨੇ ਖੋਲ੍ਹਣਾ ਸੀ ਤੇ ਹੁਣੇ ਹੁਣੇ ਮੀਂਹ ਪੈ ਕੇ ਹਟਿਆ, ਕਰੋ ਚੈੱਕ ਵਿਊ। ਤੇ ਹੁਣ ਆਪਾਂ ਨੇ ਬਾਹਰੇ ਟਰੈਕਟਰ ਕੱਢ ਕੇ ਪਹਿਲਾਂ ਖੋਲ੍ਹਣਾ ਇਹਦਾ ਮਿਊਜ਼ਿਕ ਸਿਸਟਮ, ਛਾਤਰੀ, ਸਾਰਾ ਕੁਛ ਉਹ ਜੂ ਲਾਉਣਾ ਹੁਣ, ਤੇ ਛੋਟਾ ਡੈਕ ਲਾਉਣਾ। ਫੇਰ ਆਪਾਂ ਜਾਣਾਗਾ ਚੰਡੀਗੜ੍ਹ, Song shoot ਆ। ਤੇ ਹੁਣ ਲੁੱਕ ਜਿਵੇਂ ਦੀ ਹੈਗੀ ਆ ਫਿਲਹਾਲ, ਆਹੀ ਲੁੱਕ 'ਚ ਜਿੰਨੇ ਵੀ ਆਪਾਂ ਗਾਣੇ ਕਰੇ ਆ, ਸਟੰਟ ਕਰੇ ਆ, ਆਹ ਲੁੱਕ 'ਚ ਕਰੇ ਆ। ਹੁਣ ਵਾਲਾ ਗਾਣਾ ਜਿਹੜਾ ਜੋ ਵੀ ਆ ਹਨਾ, ਉਹ ਹੁਣ ਲੁੱਕ ਆਪਣੀ ਚੇਂਜ ਹੋ ਜਾਣੀ ਹੈ ਟਰੈਕਟਰ ਦੀ। ਇਹ ਜਿਹੜਾ ਤੁਸੀਂ ਅਗਲੇ ਬਲੌਗ 'ਚ ਦੇਖਿਓ, ਹੁਣ ਵਾਲਾ ਬਲੌਗ ਆ ਜਿਹੜਾ ਆਪਾਂ ਖੋਲ ਖਲਾਈਆ ਕਰਦੇ ਆ, ਡੈਕ ਲਾਉਂਦੇ ਆ, ਸਾਰਾ ਕੁਛ ਕਸ ਕਸਈਆ ਤੇ ਟਾਇਰਾਂ ਵਿੱਚ ਜੋ ਵੀ ਸਿਸਟਮ ਆਪਾਂ ਲਾਉਣਾ ਹਨਾ, ਸਟੰਟ ਵਾਲਾ ਪ੍ਰੋਜੈਕਟ। ਬੰਪਰ ਵੀ ਆਪਾਂ ਨੂੰ ਖੋਲ੍ਹਣਾ ਪੈਣਾ, ਬੰਪਰ ਦੂਜਾ ਲਾ ਲਾਂਗੇ ਆਪਾਂ, ਕਿਉਂਕਿ ਇਹਦੇ ਵਿੱਚ weight ਜ਼ਿਆਦੇ ਆ। ਆਪਾਂ ਨੇ ਕਰਨਾ ਸਟੰਟ ਤੇ ਆਪਾਂ ਜਾਣਾ ਚੰਡੀਗੜ੍ਹ, ਠੀਕ ਆ। ਮਿਲਦੇ ਆ ਫਿਰ, ਬਲੌਗ ਆ ਜਿਹੜਾ ਪੂਰਾ ਦੇਖਿਓ। ਇਹਦੇ ਨਾਲ ਆਪਾਂ ਮਿਊਜ਼ਿਕ ਮਿਊਜ਼ਿਕ ਸਿਸਟਮ ਲਾ ਕੇ, ਛਤਰੀ ਲਾ ਕੇ ਦੂਜਾ ਲਾਉਂਦੇ ਆ। ਜੁੜੇ ਰਹੋ ਫਿਰ ਬਲੌਗ ਨਾਲ। ਟਰੈਕਟਰ ਤੇ ਕੱਪੜਾ ਪੈਣ ਦੇ ਬਾਵਜੂਦ ਵੀ ਤੁਸੀਂ ਚੈੱਕ ਕਰ ਲਓ, ਕਾਫੀ ਦਿਨਾਂ ਦਾ ਖੜਿਆ ਨਾ ਟਰੈਕਟਰ। ਆ ਦੇਖੋ ਰੇਤਾ, ਦੇਖੋ, ਕਰੋ ਚੈੱਕ, ਦੇਖੋ। ਲੈ ਵੀ ਮਿੱਤਰੋ, ਨਾਟ ਦਿੱਤੇ ਮਿਊਜ਼ਿਕ ਸਿਸਟਮ ਦੇ ਆਪਾਂ ਸਾਰੇ ਖੋਲ, ਤੇ ਹੁਣ ਮੁੰਡੇ ਮਾਂਡੇ ਲੈ ਕੇ ਆਣੇ ਪੈਣਗੇ, ਐਵੇਂ ਤਾਂ ਨਹੀਂ ਉਤਰਨਾ, ਵਜਨ ਕਾਫੀ ਆ। ਨਾਟ ਖੋਲ ਤੇ ਹੁਣ ਮੈਂ ਲੈ ਕੇ ਆਣਾ ਚੋਬਰਾਂ ਨੂੰ, ਠੀਕ ਆ, ਫਿਰ ਲਾਉਨੇ ਆ। ਇੱਕ ਉੱਧਰ ਖੜਿਆ ਜੇ ਫੋੜ, ਇਹਨੂੰ ਲਾਉਣਾ ਪੈਣਾ। ਬਾਕੀ ਮਿਲਦੇ ਆ ਫਿਰ ਅਗਲੀਆਂ ਵੀਡੀਓ 'ਚ। ਵੀਡੀਓ ਹੁਣ ਤਬਾਹੀ ਵਾਲੀਆਂ ਆਉਣਗੀਆਂ। ਜਿਹੜੇ ਭਰਾ ਪਹਿਲੀ ਵਾਰ ਦੇਖ ਰਹੇ ਆ ਬਲੌਗ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਹਜੇ ਬੰਪਰ ਵੀ ਖੋਲਣਾ, ਚੱਲ ਲੈ ਕੇ ਆਉਣੇ ਉਹਨਾਂ ਨੂੰ। ਲੈ ਵੀ ਮਿੱਤਰੋ, ਡੈਕ ਵੀ ਲਾਤਾ, ਛਾਤਰੀ ਵੀ ਲਾਤੀ, ਰੋਡਾ ਭੋਡਾ ਜਿਹਾ ਬਣਾਤਾ। ਬੰਪਰ ਚੱਕ ਲਿਓ ਦੂਜਾ। ਸ਼ਿਵੀ ਹੋਰੀ ਕੰਮ ਤੇ ਨਹੀਂ ਜਾਣਾ ਸੀ ਵੀ ਅੱਜ? ਭੇਜ ਤੇ ਕੰਮ ਤੇ ਤਾਂ ਬਸ ਥੋੜੇ ਹੀ ਰਹਿ ਗਿਆ ਹੁਣ, ਜੂਜਾ ਕੱਸ ਕੇ ਦੂਜਾ ਲਾ ਦੀ। ਮੌਸਮ ਬੜਾ ਘੈਂਟ ਹੋਇਆ। ਹਾਂ, ਇਹਨੇ ਨਟ ਫਰੀ ਕਰਤੇ, ਹੁਣ ਤਾਂ ਉੱਤਰ ਜਾਂਦਾ। ਨਟ ਫਰੀ ਕਰਤੇ ਵੱਡੇ ਨੇ ਗ੍ਰੈਂਡਰ ਨਾਲ। ਆਹ ਦੇਖੋ ਆ ਪਿਆ ਗ੍ਰੈਂਡਰ, ਗ੍ਰੈਂਡਰ ਨਾਲ ਉਹ ਚੱਕ ਲਿਆ। ਉਹ ਜੇਸੀਬੀ ਭੇਜੀਏ ਹੈਂ?
ਇਹ ਪੁੱਠੇ ਕੰਮ ਛੱਡਣੇ ਨਹੀਂ ਹੈਗੇ, ਨੱਪ ਕੇ ਰੱਖਣੇ, ਨੱਪ ਕੇ ਰੱਖਣੇ।
ਹਾਂ, ਬਾ ਖੋਲ ਦੀ ਜੂਜਾ, ਫਿਰ ਲਾਉਣੇ ਦੂਜਾ। ਕਿਉਂ ਇਹ ਕਹਿਣਾ ਹੀ ਸੌਖਾ, ਰੀਲ ਬਣਾ ਦੇ ਇੱਕ
ਹਾਂਜੀ ਸਰ। ਹਾਂ, ਕਹਿਣੀ ਸੌਖਾ, ਕਹਿਣੀ ਸੌਖਾ।
ਹੈ। ਹਾਂ ਹਾਂ, ਰੀਲ ਬਣਾ ਦੇ, ਕਹੀਂ ਕਹਿਣਾ ਨਾ ਰੀਲ ਬਣਾਉਣ ਵਾਸਤੇ ਤਿਆਰ ਕਰਨ ਨੂੰ ਸਾਰਾ ਦਿਨ ਲੱਗ ਜਾ।
ਹੂੰ।
ਅਗਲਾ ਸ਼ੂਟ ਤੇ ਕੱਲ ਨੂੰ ਜਾਣਾ, ਗਰਮੀ ਆਉਣ ਲੱਗ ਗਈ, ਧੁੱਪ ਹੋ ਗਈ ਹੁਣ।
ਹੋਰ ਚੱਲ ਵਧੀਆ, ਡੈਕ ਵੀ ਠੰਡੇ ਠੰਡੇ ਉਤਰ ਗਿਆ।
ਹਾਂ।
क्यों सर, कैसा फील हो रहा है?
ਹੈਂ?
कैसा फील हो रहा है?
ਕੈਸਾ ਫੀਲ ਹੋ ਰਿਹਾ? ਆਇਆ ਉਰੇ ਆ ਕੇ ਦੇਖ ਲਾ, ਲੱਗ ਜੂ ਪਤਾ। ਨਾਲ ਆ ਜਾ ਉਰੇ। ਕਹਿਣਾ ਹੀ ਸੌਖਾ ਵੀ ਬਾਬੇ ਬੜਾ ਘੈਂਟ ਆ, ਘੈਂਟ ਬਣਾਉਣ ਵਾਸਤੇ ਬੜਾ ਕੁਛ ਕਰਨਾ ਪੈਣਾ। ਇੱਧਰਲੇ ਲਾਇਓ ਚਾਬੀ, ਚਾਬੀ ਲਾਓ ਆਪੇ ਇਹਨੂੰ। ਆ ਕੀ ਹੋ ਗਿਆ? ਕਹਿੰਦੇ ਆਹ ਕੀ ਬਣ ਗਿਆ? ਉਹ ਜੂ ਤੋਂ ਬਿਨਾਂ ਦਾ ਟਰੈਕਟਰੀ ਜੀ ਲੱਗਦੀ ਆ, ਟਰੈਕਟਰੀ ਜੀ ਲੱਗਦੀ ਆ। ਉਹ ਕੱਢੋ ਦੂਜਾ ਜੂ, ਦੂਜਾ ਜੂ ਕੱਢੋ, ਦੂਜਾ ਜੂ।
ਦੋਸਤੋ,
ਆ ਲਾਤਾ ਸਾਰੀ ਐਕਸੈਸਰੀ ਇੱਧਰ ਪਈ ਆ, ਛਤਰੀ ਛਤਰੀ, ਬੰਪਰ। ਆ ਜੂ ਲਾਵਾਂਗੇ ਹੁਣ, ਦੂਜਾ ਡੈਕ ਲਾਉਣਾ।
ਆ ਕਿੱਧਰ ਤਾਰ
ਕੀ?
ਉਹਦੇ ਸਪਿਨਰ ਹੀ ਲੱਗੇ।
ਓਹੋ, ਤੇਰਾ ਦਿਮਾਗ ਆ ਕੀ ਆ? ਉਹ ਤਾਂ ਉਧਰਲੇ ਚ ਆ।
ਉਹ ਤਾਂ ਉਧਰ ਨੇ, ਪਹਿਲੇ ਇੱਧਰ ਦੀ ਲਾ ਕੇ ਦੀ ਪਾਤੜਿਆਂ ਨੂੰ ਬੇਨਤੀ ਹੈ ਵੀ ਮੇਰੇ ਭਾਈ ਨੂੰ ਸਮਾਨ ਘੱਟ ਦਿਆ ਕਰਨਾ।
ਓਹੋ, ਉਹ ਨਹੀਂ ਉਹ ਅੰਕਲ ਬੌਂਦਲ ਗਿਆ, ਬੀਬੀ ਬੌਂਦਲ ਗਈ, ਅੰਕਲ ਬੌਂਦਲ ਗਿਆ ਤੇਰਾ।
ਨਾ ਯਾਰ, ਪਹਿਲੇ ਇੱਧਰ ਜਦੋਂ ਆਪਾਂ ਸ਼ੂਟ।
ਲੈ ਵੀ ਅੱਜ ਬਿਨਾਂ ਜੂ ਤੋਂ ਰੀਲਾਂ ਰੂਲਾਂ ਜਿਹੀਆਂ ਬਣਾਈਆਂ ਸੀ, ਹੁਣ ਜੂ ਲਾਤਾ ਆਪਾਂ ਨੇ ਛੋਟਾ, ਤੇ ਹੁਣ ਇਹਦੇ ਨਟ ਨੂਟ ਕੱਸ ਲਈਏ, ਫਿਰ ਲਾਉਣੇ ਆ ਡੈਕ ਤੇ। ਬੰਪਰ ਵੀ ਛੋਟਾ ਲੱਗ ਗਿਆ, ਸਿੰਪਲ ਜੀ ਲੁੱਕ ਹੋ ਗਈ ਹੁਣ। ਮੁੰਡਿਓ, ਛਾਤਰੀ ਕੱਢ ਕੇ ਆਪਾਂ ਲਾਤੀ ਦੂਜੀ ਸਟੰਟ ਵਾਲੀ, ਜਿਹਦੇ ਆਪਣੇ ਸਿੱਧੂ ਬਾਈ ਦੀ ਫੋਟੋ ਲੱਗੀ ਹੋਈ ਆ ਉੱਪਰ, ਠੀਕ ਆ। ਤੇ ਦੂਜੀ ਛਾਤਰੀ ਜਿਹੜੀ ਡਾਊਨ ਸੀਲਿੰਗ ਵਾਲੀ ਆ, ਉਹ ਆਪਾਂ ਲੈ ਲਾਤੀ ਅੰਦਰ। ਆ ਬੰਪਰ ਆਪਾਂ ਨੇ ਕੱਸ ਲਿਆ ਤੇ ਦੂਜਾ ਬੰਪਰ ਵੀ ਆਪਾਂ ਨੇ ਅੰਦਰ ਲਾਤਾ। ਜਿਹੜਾ ਸਮਾਨ ਆਪਾਂ ਨੇ ਲਾਇਆ, ਜੂ ਹੋ ਗਿਆ ਵੱਡਾ ਲੰਮਾ ਤੇ ਬੰਪਰ ਤੇ ਆਪਣਾ ਫਾਈਬਰ ਛਾਤਰੀ ਡਾਊਨ ਸੀਲਿੰਗ ਵਾਲੀ, ਤੇ ਠੀਕ ਆ। ਤੇ ਇੱਧਰ ਮਿਊਜ਼ਿਕ ਸਿਸਟਮ ਪਲੇਅਰ ਪਿਆ ਤੇ ਇਹ ਆਪਾਂ ਸਮਾਨ ਲਾਤਾ ਹੁਣ ਅੰਦਰ। ਤੇ ਆਪਣਾ ਜਿਹੜਾ ਸਟੰਟ ਲਈ ਟਰੈਕਟਰ ਆ ਜਿਹੜਾ ਹੁਣ ਰੈਡੀ ਹੋ ਗਿਆ, ਤੇ ਕੱਲ ਨੂੰ ਜਾਣਾ ਆਪਾਂ ਨੇ ਸ਼ੂਟ ਤੇ, ਠੀਕ ਆ। ਤੇ ਦੀਪੂ ਅੱਜ ਗਿਆ ਹੋਇਆ ਸੀ ਡਿਊਟੀ ਤੇ, ਸਵੇਰੇ ਲੱਗਿਆ ਸੀ ਪੰਜ ਵਜੇ ਤੇ ਹੁਣ ਤਕਰੀਬਨ ਟਾਈਮ ਹੋ ਗਿਆ ਬਾਰਾਂ ਦਾ, ਬਾਰਾਂ ਵੱਜ ਗਏ, ਹਜੇ ਕਸਿਆ ਨਹੀਂ ਕੁਛ ਵੀ। ਤੇ ਆਪਣਾ ਹਜੇ ਡੈਕ ਦੇ ਵਿੱਚ ਵੂਫਰ ਵੂਫਰ ਪਾਉਣਾ ਸੀ ਇੱਕ ਪਲੇਅਰ, ਜਿਹੜਾ ਵੂਫਰ ਖਰਾਬ ਹੋ ਰਿਹਾ, ਉਹ ਆਪਾਂ ਵੱਡੇ ਚੋਂ ਕੱਢ ਕੇ ਇਤਨੇ ਛੋਟੇ 'ਚ ਪਾਵਾਂਗੇ, ਕਿਉਂਕਿ ਆਪਣੇ ਕੋਲ ਟਾਈਮ ਨਹੀਂ ਹੈਗਾ, ਸਵੇਰੇ ਆਪਾਂ ਨੇ ਜਾਣਾ। ਤੇ ਹਜੇ ਛਾਤਰੀ ਕੱਸਣੀ ਆ, ਫਿਰ ਆਪਾਂ ਮਿਊਜ਼ਿਕ ਸਿਸਟਮ ਰੱਖ ਕੇ ਫਿਰ ਆਪਣਾ ਟਰੈਕਟਰ ਸਟੰਟਾਂ ਲਈ ਰੈਡੀ ਆ। ਫਿਰ ਆਪਾਂ ਵਾਸ਼ ਕਰਨਾ, ਐਂ ਕੱਢ ਦੇਣੇ ਬਲੈਕ ਬਲੈਕ ਟਾਇਰ, ਮੈਂ ਕੱਲ੍ਹ ਲੈ ਕੇ ਆਇਆ ਸੀ ਕੈਮੀਕਲ ਟਾਇਰਾਂ ਵਾਸਤੇ। ਤੇ ਬਾਕੀ ਰੈਡੀ ਕਰਕੇ ਫਿਰ ਚੱਲਦੇ ਹਾਂ। ਦੀਪੂ ਚਾਹੇ ਪਟਿਆਲੇ ਆ ਜੇ, ਚਾਹੇ ਉਰੇ ਬੁਲਾ ਲਈਏ ਸਿੱਧਾ, ਬਾਕੀ ਦੇਖਦੇ ਹਾਂ ਕੀ ਪਲਾਨ ਬਣਦਾ। ਦੇਖਿਓ ਬਲੌਗ ਪੂਰਾ, ਠੀਕ ਆ। ਤੇ ਮਿਲਦੇ ਹਾਂ ਫਿਰ ਅਗਲੇ ਸਟੰਟ 'ਚ। ਲੈ ਵੀ ਮਿੱਤਰ, ਹੁਣ ਆਪਾਂ ਨੇ ਛੋਟਾ ਮਿਊਜ਼ਿਕ ਸਿਸਟਮ ਖੋਲ੍ਹ ਲਿਆ, ਇਹਦੀਆਂ ਆਪਾਂ ਕਰਨੀਆਂ ਨੇ ਜਾਲੀਆਂ ਚੇਂਜ। ਇਹ ਟੁੱਟ ਜਿਹੀਆਂ ਰਹੀਆਂ ਸੀ, ਮੂਸਰੀਆਂ ਸੀਆਂ, ਤੇ ਹੁਣ ਆਪਣੇ ਕੋਲ ਆਹ ਪਈਆਂ ਸੀ ਨਵੀਆਂ, ਆਹ ਲਾ ਦੇਣੀਆਂ ਨੇ, ਠੀਕ ਆ। ਜਾਲੀਆਂ ਚੇਂਜ ਕਰਨੀਆਂ ਨੇ ਤੇ ਬਾਕੀ ਸਾਫ ਸਫਾਈਆ ਕਰਕੇ ਲਾਉਣ ਲੱਗਿਆ। ਤੇ ਵੱਡਾ ਡੈਕ ਲਾਤਾ ਉਰੇ।
ਲਾਤਾ ਅੰਦਰ, ਹੁਣ ਆਪਾਂ ਇਹਨੂੰ ਕਰ ਲਈਏ ਸੈਟਿੰਗ। ਮਿੱਤਰੋ, ਗਰਮੀ ਕਾਰਨ ਧੁੱਪ ਹੋ ਗਈ ਸੀ ਜ਼ਿਆਦੇ ਤੇ ਥੋੜਾ ਜਿਹਾ ਕੰਮ ਸੀ ਆਪਾਂ ਨੂੰ ਪਾਤੜਾਂ, ਇੱਕ ਦੋ ਤਾਂ ਸਵਿਚ ਜੀ ਲੈ ਕੇ ਆਉਣੀ ਸੀ ਤੇ ਇੱਕ ਹਾਈਡ ਜੀ ਰੱਖੀ ਹੋਈ ਆ ਚੀਜ਼ ਉਹ ਲੈ ਕੇ ਆਉਣੀ ਸੀ, ਜਿਹੜੀ ਆਪਾਂ ਦੱਸੀ ਨਹੀਂ ਹੋਈ ਵੀ ਟਰੈਕਟਰ ਤੇ ਆਪਣੇ ਲੱਗੀ ਹੋਈ ਆ ਉਹ ਉਹ ਲੈਣ ਚੱਲੇ ਆ। ਤੇ ਇੱਕ ਦੋ ਚੀਜ਼ਾਂ ਜੀਆਂ ਹੋਰ ਤੇ ਥੋੜੇ ਸ਼ਰਟਾਂ ਛੋਟਾਂ ਜਿਹੀਆਂ ਵੀ ਲੈਣੀਆਂ ਨੇ। ਤੇ ਇਤਨੇ ਧੁੱਪ ਸੀ ਵੀ ਟਰੈਕਟਰ ਕੋਲ ਖੜ ਨਹੀਂ ਹੋ ਰਿਹਾ ਸੀ, ਕੱਲਾ ਡੈਕ ਰਹਿ ਗਿਆ ਆਪਣਾ ਫਿੱਟ ਕਰਨਾ, ਛਤਰੀ ਛੁਤਰੀ ਮੈਂ ਕਸਿਆ ਆ। ਤੇ ਹੁਣ ਆਪਾਂ ਸਮਾਨ ਲੈ ਕੇ ਟਾਈਮ ਜੀ ਨਾਲ ਵਾਪਸ ਆ ਜਾਂਗੇ, ਫਿਰ ਸ਼ਾਮ ਜੀ ਨੂੰ ਕਰਦੇ ਆਂ ਫਿੱਟ। ਪਹਿਲਾਂ ਸਲਾਹ ਸੀ ਵੀ ਸ਼ਾਮ ਨੂੰ ਚੱਲ ਜਾਂਗੇ ਕਿਉਂਕਿ ਜਾਣਾ ਵੀ ਚੰਡੀਗੜ੍ਹ ਆ, ਦੂਰ ਪੈ ਜਾਣਾ, ਤੇ ਫਿਰ ਸਵੇਰੇ ਜਲਦੀ ਨਿਕਲਣਾ ਪੈਣਾ, ਠੀਕ ਆ। ਤੇ ਆਪਾਂ ਸਮਾਨ ਲੈ ਲਈਏ ਤੇ ਦੇਖਦੇ ਆਂ ਫਿਰ, ਠੀਕ ਆ, ਫਿਰ ਕਰਦੇ ਆਂ ਫਿੱਟ। ਵਲੌਗ ਆ ਜਿਹੜਾ ਪੂਰਾ ਦੇਖੀ ਚੱਲਿਓ। ਤੇ ਦੀਪੂ ਤਾਂ ਡਿਊਟੀ ਤੇ ਗਿਆ ਹੋਇਆ, ਦੀਪੂ ਤਾਂ ਮੇਰੇ ਹਿਸਾਬ ਨਾਲ ਅੱਜ ਤਾਂ ਮੁਸ਼ਕਿਲ ਆਏਗਾ, ਸਵੇਰੇ ਹੀ ਮਿਲੂਗਾ ਹੁਣ ਤਾਂ ਪਟਿਆਲੇ, ਤੇ ਮੈਂ ਤਾਂ ਇਕੱਲੇ ਹੀ ਚੱਲਿਆ ਹੁਣ। ਸਾਰਾ ਦਿਨ ਹੋ ਗਿਆ ਟਰੈਕਟਰ ਨਹੀਂ ਤਿਆਰ ਹੋਇਆ। ਇਧਰੋਂ ਸ਼ਿਵੀ ਹੋਰੀ ਵੀ ਆ ਗਏ ਵਾਪਸ ਹੁਣ। ਤੇ ਹੁਣ ਰਾਤ ਨੂੰ ਪਾਣੀ ਪਵਾਉਣ ਆਇਆ, ਬਾਈ ਤਾਂ ਵਗ ਗਿਆ ਸੀ ਬੰਦ ਕਰਕੇ, ਫੋਨ ਕਰਕੇ ਬੁਲਾਇਆ। ਹੁਣ ਪਾਣੀ ਪਾ ਕੇ ਫੇਰ ਰਾਤ ਨੂੰ ਸ਼ਿਵੀ ਡੈਕ ਡੁੱਕ ਲਾਉਣਾ, ਸਵੇਰੇ ਸੁਨੇਹਾ ਜਾਣਾ, ਡੈਕ ਡੁੱਕ ਫਿੱਟ ਕਰਾਂਗੇ। ਬਾਕੀ ਸਾਰੇ ਨਟ ਰੁੱਪੇ ਅਜੇ ਕੁਛ ਨਹੀਂ ਕਰਿਆ। ਤੇ ਇੱਕ ਹੋਰ ਤਾਰਾਂ ਭਿੜ ਗਈਆਂ, ਤਾਰਾਂ ਭਿੜ ਗਈਆਂ ਆਉਂਦੇ ਆਉਂਦੇ ਦੀਆਂ।
ਅੱਜ ਰਾਤ ਦਾ ਕਹਿੰਦੇ ਜਗਰਾਤਾ ਹੋਣਾ ਮੇਰੇ ਵੀਰਿਓ।
ਹੂੰ ਤਾਰਾਂ ਭਿੜ ਗਈਆਂ, ਲਾਈਟਾਂ ਵੀ ਬੰਦ ਹੋ ਗਈਆਂ। ਬਾਕੀ ਦੇ ਹਾਂ ਇਹ ਖੋਲਦੇ, ਹਾਂ ਖੋਲ ਖੋਲ ਕੀ ਪੈਣਾ ਹੁਣ ਤਾਂ ਪਾਣੀ।
ਹੈ ਲੱਗੀ
ਮਿਲਦੇ ਆ ਫਿਰ ਕੱਲ ਨੂੰ, ਕਹਿੰਦੇ ਸ਼ਿਵੀ ਸਟੰਟ ਕਰੇਗਾ।
ਠੀਕ ਹੈ, ਸਟੰਟ ਤਾਂ ਹੋਣਗੇ।
ਲੈ ਖੋਲ ਤੇ ਦੋਵੇਂ, ਹਜੇ ਤਾਂ ਧੋਣਾ ਵੀ ਹੈ ਸੱਚ।
ਸੁਣਨਾ ਹੁੰਦਾ ਇਹ ਲੱਗਣ
ਰਾਤ ਨੂੰ ਸਾਰਾ ਤਿਆਰ ਕਰਕੇ ਧੋ ਕੇ ਫੇਰ ਪੈਣਾ, ਫੇਰ ਤੜਕੀ ਸੁਨੇਹਾ ਨਿਕਲਿਆ ਜਾਏਗਾ, ਨਹੀਂ ਤਾਂ ਲੇਟ ਹੋਵਾਂਗੇ ਕੰਮ।
ਕਿਵੇਂ ਸੁਣਨਾ ਹੁੰਦਾ ਇਹ ਲੱਗਣ?
ਫੌਜੀ ਅਜੇ ਠੰਡਾ ਲੈ ਕੇ ਆਇਆ। ਫੌਜੀ ਕੀ ਹੋ ਗਿਆ ਫੌਜੀ ਹੈ ਓਏ? ਫੌਜੀ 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 ਦਾ ਖਰਾਬ ਹਵਾ ਖਰਾਬ ਹੋ ਰਹੀ ਹੈ ਫੌਜੀ ਦੀ।
ਮਸੂਕਾ ਕੁਛ ਨਹੀਂ ਦਿੰਦੀ ਆ ਬਈ, ਮਸੂਕਾ ਕੁਛ ਨਹੀਂ ਦਿੰਦੀ ਆ ਬਈ।
ਲੈ ਮਿੱਤਰੋ, ਪਾਣੀ ਤਾਂ ਪੈ ਗਿਆ, ਹੁਣ ਆਹ ਕਰ ਲਈਏ ਫਿੱਟ। ਪੂਰਾ ਇੱਕ ਘੰਟਾ ਲੱਗ ਗਿਆ, ਅੱਠ ਵਜੇ ਲੱਗੇ ਸੀ, ਨੌ ਵਜੇ ਗਏ ਹੈ। ਅੱਠ ਵਜੇ ਲੱਗੇ ਸੀ, ਪੂਰਾ ਘੰਟਾ ਲੱਗ ਗਿਆ ਹੈ। ਸਵਾ ਘੰਟਾ ਲੱਗਿਆ, ਸਵਾ ਘੰਟਾ
ਅੜਤਾਲੀ।
ਘੰਟਾ ਤੋਂ ਪਲੱਸ ਲੱਗਦਾ ਬਸ, ਘੰਟਾ ਤਾਂ ਲੱਗਦਾ ਹੀ ਲੱਗਦਾ ਜਿਵੇਂ।
ਘੰਟਾ ਲੱਗਦਾ ਗਾ। ਲੈ ਵੀ ਮਿੱਤਰੋ, ਪੂਰੇ ਦਸ ਵੱਜ ਗਏ, ਛੇ ਵੀ ਆ ਮੇਰੇ ਨਾਲ, ਬਾਕੀ ਸਾਰੇ ਉੱਡ ਗਏ ਹੁਣ। ਤੇ ਡੈਕ ਕਰਤਾ ਫਿੱਟ, ਹਜੇ ਵੀ ਤਾਰਾਂ ਦੀ ਵਾਇਰਿੰਗ ਵਗੈਰਾ ਜੀ ਰਹਿ ਗਈ, ਸੈਟਿੰਗ ਜੀ ਕਰਦੀ ਉਹਨਾਂ ਨੇ, ਤਾਰਾਂ ਤੂਰਾਂ ਹਜੇ ਕੱਚੀਆਂ ਲਾਈਆਂ ਨੇ ਟੇਪ ਟੂਪ ਲਾ ਕੇ। ਬਾਕੀ ਇੱਥੋਂ ਵੀ ਤਾਰਾਂ ਮੱਛੀਆਂ ਨੇ, ਉਹ ਵੀ ਚੈੱਕ ਕਰਨੀਆਂ ਪੈਣਗੀਆਂ। ਬੈਟਰੀ ਸੀ ਜਿਹੜੀ ਐਕਸਟਰਾ ਇੱਕ, ਉਹ ਵੀ ਲਾਤੀ ਆਪਾਂ ਨੇ ਹੁਣ। ਤੇ ਬਾਕੀ ਮੇਰੇ ਹਿਸਾਬ ਨਾਲ ਬਾਰਾਂ ਇੱਕ ਵੱਜ ਜਾਣਾ ਹਜੇ, ਵਾਸ਼ ਕਰਕੇ ਫੇਰ ਪੈਣਾ, ਧੋ ਕੇ ਟਰੈਕਟਰ ਨੂੰ ਫੇਰ ਪੈਣਾ, ਸਵੇਰੇ ਜਲਦੀ ਨਿਕਲਣਾ ਕਿਉਂ ਵੀ, ਨਹੀਂ ਤਾਂ ਫਿਰ ਸਵੇਰੇ ਤਾਂ ਹੋਣਾ ਨਹੀਂ ਕੰਮ, ਹੁਣੇ ਕਰਨਾ ਪੈਣਾ ਜੋ ਵੀ ਆ।
ਕੰਮ ਨਹੀਂ।
ਗਿਆਰਾਂ ਵੱਜ ਗਏ।
ਗਿਆਰਾਂ ਵੱਜ ਗਏ।
ਹਜੇ ਤਿਆਰੀ ਕੁਛ ਜ਼ਿਆਦਾ ਨਹੀਂ ਹੋਈ, ਅਜੇ ਤਾਂ ਧੋਣਾ ਵੀ
ਧੋਣਾ ਰਹਿ ਗਿਆ ਬਾਕੀ।
ਥੋੜ੍ਹੇ ਰਹਿ ਗਏ ਕੰਮ ਤਾਂ ਖਰਾ।
ਹੂੰ।
ਧੋਣਾ ਧੋਣਾ ਹੀ ਆ ਬਸ, ਘੰਟਾ ਕੁ ਦਾ ਹੋਰ ਲੱਗ ਜਾਣਾ ਹਜੇ। ਬਾਰਾਂ ਇੱਕ ਵਜੇ ਪਾਵਾਂਗੇ ਤੜਕੇ, ਤਿੰਨ ਵਜੇ ਫੇਰ ਉੱਠ ਜਾਣਾ।
ਬਾਰਾਂ ਬਾਰਾਂ ਇੱਕ ਵਜੇ। ਹੂੰ। ਤਿੰਨ ਵਜੇ ਉੱਠ ਜਾਣਾ।
ਹਾਂ,
ਨਹੀਂ, ਅੱਜ ਆਪਾਂ ਜਗਰਾਤੇ ਹੀ ਰੱਖ ਲੈਂਦੇ ਆ।
ਜਗਰਾਤਾ ਹੀ ਅੱਜ, ਹੋਰ ਕੀ ਹੈ ਜੀ। ਰੱਖਣਾ ਕੀ ਆ, ਰੱਖ ਰਹਿ ਗਿਆ, ਰੱਖਣਾ ਕੀ ਆ ਹੁਣ, ਰੱਖਣਾ ਕੀ ਆ।
ਰਹਿ ਗਿਆ। ਟਰੈਕਟਰ ਹੋ ਗਿਆ ਰੈਡੀ, ਹੁਣ ਕੱਲਾ ਬਾਸ ਵਾਸ ਕਰਨਾ ਰਹਿ ਗਿਆ। ਅਮਨ, ਤਾਰਾ ਤਾਰ ਤੇ ਉਹ ਫਸ ਗਈ। ਰਾਤ ਦੇ ਬਾਰਾਂ ਵੱਜ ਚੁੱਕੇ ਆ। ਕੰਮ ਨਹੀਂ
ਹਾਂ,
ਸੈੱਟ ਆ ਕੰਮ।
ਬਾਰਾਂ ਵੱਜ ਗਏ,
ਬਾਰਾਂ ਵੱਜ ਗਏ,
ਤਿੰਨ ਵਜੇ ਫਿਰ ਉੱਠਣਾ।
ਤਿੰਨ ਵਜੇ ਫੇਰ ਉੱਠਣਾ ਹੈ।
ਹਾਂ, ਪਾਣੀ ਮਾਰੇ ਦਿੰਦੇ ਲੱਗਦਾ ਕਰਕੇ ਬੱਦਲਾਂ ਦੀ ਝੋਟੇ ਸ਼ੌਂਕ ਨਾਲ ਰੱਖਣੇ ਪੈਂਦੇ ਨੇ, ਰਸਤਾ ਨੂੰ ਜਾ ਜਾ ਕੇ ਵੀ ਸਾਹਮਣੇ ਪੈਂਦੇ ਨੇ।
ਲੋਕ ਕਹਿੰਦੇ ਨੇ ਵੀ ਐ ਫਿਰਦਾ, ਐਸਾ ਕਰਦਾ ਹੈ।
ਹੈਂ,
ਲੋਕ ਕਹਿੰਦੇ ਨੇ ਐ ਫਿਰਦਾ, ਐ ਫਿਰਦਾ, ਹੁਣ ਪਤਾ ਲੱਗ।
ਹਾਂ, ਆ ਨੀ ਨਾ ਦੇਖਦੇ ਜਿਹੜਾ ਦਿਨ ਰਾਤ ਦੁਪਹਿਰ ਸਾਰਾ ਦਿਨ ਲੱਗ ਗਿਆ ਅੱਜ।
ਹੂੰ।
ਸਵੇਰੇ ਪੰਜ ਵਜੇ ਉੱਠ ਕੇ ਲੱਗਿਆ ਸੀ ਆ, ਰਾਤ ਦੇ ਬਾਰਾਂ ਵੱਜ ਗਏ। ਉਹ ਟਰੈਕਟਰ 'ਚ ਹੀ ਲੱਗ ਰਿਹਾ ਉਦੋਂ ਦਾ।
ਠੀਕ ਆ।
ਮੈਂ ਚੱਲ ਕਰ ਦੇਣਾ
ਮੈਂ ਵੀ ਡਰ ਗਈ ਦੀ ਕਿਹੜਾ ਦਾ।
ਯਾਰ, ਮੈਂ ਕਿਹਾ ਰਾਤ ਨੂੰ ਕੀ ਹੋ ਗਿਆ ਇਹਨਾਂ ਨੂੰ, ਸਟਾਰਟ ਕਰ ਲਿਆ ਟਰੈਕਟਰ। ਯਾਰ ਕੋਈ ਨਹੀਂ,
ਓਕੇ ਆ। ਓਕੇ। ਸਾਢੇ ਬਾਰਾਂ ਵੱਜ ਗਏ,
ਹਜੇ ਰੋਟੀ ਨਹੀਂ ਖਾਈ, ਖਾਣੀ ਹੈ ਹਜੇ।
ਰੋਟੀ ਨਹੀਂ ਖਾਈ ਨਾ।
mustang ਹੋ ਗਿਆ ਆਪਣੀ ਰੈਡੀ, ਤੇ ਹੁਣ ਆਪਾਂ ਖਾਂਦੇ ਆ ਰੋਟੀ। ਰੋਟੀ ਰੋਟੀ ਨਹੀਂ ਖਾਈ, ਬਾਰਾਂ ਸਾਢੇ ਬਾਰਾਂ ਹੋ ਗਏ, ਸਾਢੇ ਬਾਰਾਂ ਹੋ ਗਏ, ਰੋਟੀ ਖਾਂਦੇ ਆ ਹੁਣ।
ਸਾਢੇ ਬਾਰਾਂ ਹੋ ਗਏ,
ਮੀਂਹ ਘੋਲ ਲਿਆ ਤੇ ਉਧਰੋਂ ਮੌਸਮ ਵੀ ਖਰਾਬ ਹੋ ਗਿਆ, ਇੰਨੀ ਮਿਹਨਤ ਲੱਗੀ, ਉਧਰੋਂ ਹਨੇਰੀ ਵੀ ਆ ਗਈ ਤੇ ਨਾਲੇ ਮੀਂਹ ਦਾ ਮੌਸਮ।
ਮੀਂਹ ਦਾ ਹੀ ਮੌਸਮ ਹੋ ਰਿਹਾ। ਆਹ ਕਿਵੇਂ ਹਿੱਲ ਰਿਹਾ।
ਮੌਸਮ ਜਿਹਾ ਹੋ ਗਿਆ ਕਿਤੇ ਕਣੀਆਂ ਵੀ ਪਈਆਂ ਹੁਣ। ਬਾਕੀ ਚੱਕਰ ਵੀ ਸਾਫ਼ ਜਿਹਾ ਹੋ ਗਿਆ ਇੱਕ ਵਾਰ।
ਹੂੰ।
ਫਿਰ ਮਿਲਦੇ ਆ ਬਾਈ ਅਗਲੇ ਬਲੌਗ 'ਚ। ਗਾਣਾ ਸੁਣਦਾ ਤੇ ਦੱਸਦੇ ਤੁਹਾਨੂੰ ਅਗਲੇ ਬਲੌਗ 'ਚ ਕਿਹਦਾ ਗਾਣਾ।
ਬਾਏ।
ਅੱਜ ਦਾ ਬਲੌਗ ਇੰਨਾ ਹੀ, ਤੇ ਦੱਬ ਕੇ ਕਰ ਦਿਓ ਸ਼ੇਅਰ।
ਬਾਏ।
ਜਿਹੜੇ ਨੇ ਪੂਰਾ ਬਲੌਗ ਦੇਖਿਆ, ਧੰਨਵਾਦ। ਚੱਲ ਬਈ।